ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ 27 ਤਰੀਕ, ਦੂਜਾ ਮਹੀਨਾ 2024, ਜੋ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਮੁਹਿੰਮ ਚਲਾਈ ਸੀ, ਸਰਕਾਰ ਤੁਹਾਡੇ ਦੁਆਰ, ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਇਲਾਕੇ ਦੇ ਹਲਕੇ ਦੇ ਸਤਿਕਾਰਯੋਗ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਜੀ ਦੀ ਅਗਵਾਈ ਵਿੱਚ ਅੱਜ ਇਹ ਇੱਕ ਵਿਸ਼ਾਲ ਕੈਂਪ ਕੋਟ ਆਤਮਾ ਰਾਮ ਪੱਥਰਾਂ ਵਾਲੀ ਪਾਰਕ ਦੇ ਵਿੱਚ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਲੋਕਾਂ ਦੇ ਜੋ ਵੀ ਮੁਸ਼ਕਲਾਂ ਸਨ, ਉਹਨਾਂ ਨੂੰ ਹੱਲ ਕੀਤਾ ਗਿਆ। ਜਿਵੇਂ ਕਿ ਲੋਕਾਂ ਦੀਆਂ ਕਾਫੀ ਸਮੇਂ ਤੋਂ ਇੰਤਕਾਲਾਂ ਰੁਕੀਆਂ ਸਨ, ਉਹਨਾਂ ਨੂੰ ਸਹੀ ਸੋਧ ਕੀਤੀ ਗਈ, ਆਧਾਰ ਕਾਰਡਾਂ ਦੇ ਵਿੱਚ ਸੋਧ ਕੀਤੀ ਗਈ, ਲੇਬਰ ਕਾਰਡ ਬਣਾਏ ਗਏ, ਜਾਤੀ ਬੀਸੀ ਦੇ ਸਰਟੀਫਿਕੇਟ ਬਣਾਏ ਗਏ ਅਤੇ ਹੋਰ ਵੀ ਜੋ ਲੋਕਾਂ ਦੇ ਕੰਮ ਸਨ, ਉਹ ਕਰਵਾਏ ਗਏ, ਜਿਸ ਵਿੱਚ ਸਮੁੱਚੇ ਅਧਿਕਾਰੀ ਪਹੁੰਚੇ। ਅਸੀਂ ਸ਼ੇਰੇ ਪੰਜਾਬ ਸਿੰਘ ਦੀ ਟੀਮ ਵੱਲੋਂ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਆਏ ਹੋਏ ਸਾਰੇ ਅਫਸਰ ਸਾਹਿਬਾਨ ਦਾ ਸਤਿਕਾਰ ਕਰਦੇ, ਧੰਨਵਾਦ ਕਰਦੇ ਹਾਂ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਬਹੁਤ ਹੀ ਮਾਣ ਤੇ ਸਤਿਕਾਰ ਦਿੱਤਾ ਅਤੇ ਇਲਾਕੇ ਨਿਵਾਸੀਆਂ ਦੇ ਮੁਸ਼ਕਲਾਂ ਨੂੰ ਹੱਲ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।